ਆਪਾਂ ਆਏ ਵੇ ਸੀਗੇ ਜੀ ਕਰੇਲੇ ਤੋੜਨ, ਜਿਹੜੇ ਝਾੜ ਕਰੇਲੇ ਵੱਜਦੇ ਜੀ ਛੋਟੇ, ਪਰ ਕਰੇਲਿਆਂ ਨਾਲੋਂ ਜ਼ਿਆਦਾ ਆਪਾਂ ਨੂੰ ਸੱਪ ਹੀ ਟੱਕਰੀ ਜਾਂਦੇ ਜੀ ਇੱਥੇ। ਕਰੇਲੇ ਮਿਲਣਗੇ ਪਤਾ ਨਹੀਂ, ਨਹੀਂ ਮਿਲਣਗੇ। ਇੱਥੇ ਤਾਂ ਬਹੁਤ ਆ ਜੀ ਕਰੇਲੇ। ਇਸ ਤੋਂ ਅੱਗੇ ਦੇਣੇ ਆ ਬਸ ਜਾ ਕੇ। ਇੱਥੇ ਤਾਂ ਆਪਾਂ ਤੋੜਨ ਵਾਲੀ ਬਸ ਥੋੜ੍ਹੇ ਘਣੇ ਰਹਿ ਗਏ। ਊਂ ਬੱਲਾਂ ਨੇੜੇ ਨੇੜੇ ਹੀ ਬਹੁਤ ਆ ਜੀ। ਮਨਜੋਤ ਕੌਰ ਮੈਡਮ ਦਾ ਦੂਜੀ ਵੱਲ 'ਤੇ ਪਹੁੰਚ ਗਈ ਅਤੇ ਆਪਾਂ ਹਜੇ ਉਸੇ ਵੱਲ 'ਤੇ ਫਿਰਦੇ ਹਾਂ। ਆ ਗਈ ਆਪਾਂ ਅਗਲੀ ਵੱਲ 'ਤੇ। ਝਾੜ ਬੂੜ ਬਾਹਲਾ ਜੀ, ਲੇਹਾ ਬਹੁਤ ਆ ਇੱਥੇ ਜੀ, ਬੁਰਾ ਹਾਲ ਹੀ ਹੋਇਆ ਪਿਆ। ਇੱਥੇ ਵੀ ਕਰੇਲੇ ਬਹੁਤ ਆ ਜੀ। ਐਤਕੀਂ ਪਹਿਲੀ ਵਾਰੀ ਕਰੇਲੇ ਤੋੜਨ ਆਏ ਆ ਜੀ।